Punjab ਸਰਕਾਰ ਨੇ ਬਿੱਲ ਲਿਆਓ ਇਨਾਮ ਪਾਓ ਸਕੀਮ ਤਹਿਤ ਗਲਤ ਬਿੱਲ ਜਾਰੀ ਕਰਨ ਵਾਲੇ ਗਾਹਕਾਂ ਨੂੰ ਤਿੰਨ ਪੁਆਇੰਟ ਗਿਆਰਾਂ ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਹੈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਜੁਰਮਾਨੇ ਦੀ ਕੁੱਲ ਰਕਮ ਦੇ ਵਿੱਚੋਂ ਦੋ ਪੁਆਇੰਟ ਬਾਰਾਂ ਕਰੋੜ ਰੁਪਏ ਦੀ ਵਸੂਲੀ ਕਰ ਲਈ ਗਈ ਹੈ। ਬਿੱਲ ਲਿਆਓ ਇਨਾਮ ਪਾਓ ਯੋਜਨਾ ਦੇ ਉਦੇਸ਼ ਵਸਤੂਆਂ ਤੇ ਸੇਵਾਵਾਂ ਟੈਕਸ ਅਧੀਨ ਪਾਲਣਾ ਨੂੰ ਵਧਾਉਣਾ ਅਤੇ ਇਸੇ ਤਰ੍ਹਾਂ ਮਾਲੀਆ ਵਧਾਉਣਾ ਹੈ। ਇਸ ਯੋਜਨਾ ਦਾ ਟੀਚਾ ਯੂਜ਼ਰਸ ਨੂੰ ਰਾਜ ਦੇ ਅੰਦਰ ਕੀਤੀ ਗਈ ਉਹਨਾਂ ਦੀ ਖਰੀਦ ਦੇ ਲਈ ਡੀਲਰਾਂ ਤੋਂ ਬਿੱਲ ਲੈਣ ਦੇ ਲਈ ਪ੍ਰੇਰਿਤ ਕਰਨਾ ਹੈ, ਜਿਸ ਦੇ ਨਾਲ ਉਹਨਾਂ ਨੂੰ ਆਪਣੀ ਵਿਕਰੀ ਦੇ ਲਈ ਬਿੱਲ ਜਾਰੀ ਕਰਨ ਦੇ ਲਈ ਮਜਬੂਰ ਕੀਤਾ ਜਾ ਸਕੇ। ਇਸ ਯੋਜਨਾ ਦੇ ਤਹਿਤ ਖਪਤਕਾਰਾਂ ਨੂੰ ਮਾਈ ਬਿੱਲ ਐਪ ਤੇ ਆਪਣੇ ਖਰੀਦਦਾਰੀ ਦੇ ਬਿੱਲਾਂ ਨੂੰ ਅਪਲੋਡ ਕਰਨ ਦੇ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਹ ਹਰ ਮਹੀਨੇ ਦੀ ਸੱਤ ਤਰੀਕ ਨੂੰ ਹੋਣ ਵਾਲੇ ਲੱਕੀ ਡਰਾਅ ਦੇ ਵਿੱਚ ਹਿੱਸਾ ਲੈਣ ਦੇ ਲਈ ਆਪਣੇ ਖੁਦ ਹੀ ਯੋਗ ਹੋ ਜਾਣਗੇ। ਮੰਤਰੀ ਚੀਮਾ ਨੇ ਅੱਗੇ ਦੱਸਿਆ ਕਿ ਅੱਠ ਫਰਵਰੀ ਤੱਕ ਇਸ ਸਕੀਮ ਦੇ ਤਹਿਤ ਮਿਲੇ ਕੁੱਲ ਉਨਾਹਠ ਹਜ਼ਾਰ ਛੇ ਸੌ ਸੋਲਾਂ ਬਿੱਲਾਂ ਦੇ ਵਿੱਚੋਂ ਬਵੰਜਾ ਹਜ਼ਾਰ ਨੌ ਸੌ ਅਠਾਸੀ ਦੀ ਤਸਦੀਕ ਹੋ ਚੁੱਕੀ ਹੈ ਅਤੇ ਛੇ ਹਜ਼ਾਰ ਛੇ ਸੌ ਅਠਾਈ ਬਿੱਲ ਪੜਤਾਲ ਹੋਣੇ ਬਾਕੀ ਹਨ। ਉਹਨਾਂ ਦੱਸਿਆ ਕਿ ਇਸ ਸੰਬੰਧੀ ਸੰਬੰਧਿਤ ਵਿਕਰੇਤਾਵਾਂ ਨੂੰ ਤੇਰਾਂ ਸੌ ਇਕਾਹਠ ਨੋਟਿਸ ਵੀ ਜਾਰੀ ਕੀਤੇ ਗਏ ਹਨ। ਫਿਰੋਜ਼ਪੁਰ ਤੋਂ ਸਭ ਤੋਂ ਵੱਧ ਇੱਕ ਸੌ ਉਨਾਨਵੇਂ ਗਲਤ ਬਿੱਲ ਪਾਏ ਗਏ ਹਨ, ਜਿਨ੍ਹਾਂ ਤੇ ਚੌਂਤੀ ਪੁਆਇੰਟ ਨੜਿਨਵੇਂ ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ। ਚੀਮਾ ਨੇ ਦੱਸਿਆ ਕਿ ਗਲਤ ਬਿੱਲਾਂ ਤੇ ਲੁਧਿਆਣਾ ਤੋਂ ਪਚਾਨਵੇਂ ਪੁਆਇੰਟ ਪਚਾਨਵੇਂ ਲੱਖ ਰੁਪਏ, ਅੰਮ੍ਰਿਤਸਰ ਤੋਂ ਉਨਾਹਠ ਪੁਆਇੰਟ ਬਹੱਤਰ ਲੱਖ ਰੁਪਏ, ਰੂਪਨਗਰ ਤੋਂ ਪੰਜਾਹ ਪੁਆਇੰਟ ਤਰਤਾਲੀ ਲੱਖ ਰੁਪਏ ਅਤੇ ਜਲੰਧਰ ਤੋਂ ਤੇਤੀ ਪੁਆਇੰਟ ਬਾਹਠ ਲੱਖ ਰੁਪਏ ਜੁਰਮਾਨਾ ਵਸੂਲਿਆ ਗਿਆ ਹੈ। ਮੰਤਰੀ ਨੇ ਅੱਗੇ ਵੀ ਦੱਸਿਆ ਕਿ ਇਸ ਸਕੀਮ ਤਹਿਤ ਦਸੰਬਰ ਦੋ ਹਜ਼ਾਰ ਤੇਈ ਦੇ ਅੰਤ ਤੱਕ ਨੌ ਸੌ ਅਠਾਰਾਂ ਜੇਤੂਆਂ ਨੇ ਮੇਰਾ ਬਿੱਲ ਐਪ ਤੇ ਆਪਣੇ ਖਰੀਦ ਬਿੱਲਾਂ ਨੂੰ ਅਪਲੋਡ ਕਰਕੇ ਤਰਤਾਲੀ ਪੁਆਇੰਟ ਤਿਹੱਤਰ ਲੱਖ ਰੁਪਏ ਦੇ ਇਨਾਮ ਜਿੱਤੇ ਹਨ। ਇਸ ਯੋਜਨਾ ਦੇ ਤਹਿਤ ਇਨਾਮ ਬਿੱਲ ਦੇ ਵਿੱਚ ਐਲਾਨੀਆਂ ਵਸਤੂਆਂ ਜਾਂ ਸੇਵਾਵਾਂ ਦੇ ਟੈਕਸ ਯੋਗ ਮੁੱਲ ਦੇ ਪੰਜ ਗੁਣਾ ਦੇ ਬਰਾਬਰ ਹੋਵੇਗਾ ਅਤੇ ਹਰੇਕ ਇਨਾਮ ਦੀ ਵੱਧ ਤੋਂ ਵੱਧ ਸੀਮਾ ਦਸ ਹਜ਼ਾਰ ਰੁਪਏ ਹੋਵੇਗੀ। ਪ੍ਰਤੀ ਜ਼ਿਲ੍ਹਾ ਰਾਜ ਦੇ ਵਿੱਚ ਉਨੱਤੀ ਟੈਕਸੇਸ਼ਨ ਜ਼ਿਲ੍ਹੇ ਵੱਧ ਤੋਂ ਵੱਧ ਦਸ ਅਵਾਰਡ ਹਨ, ਜਿਸ ਨਾਲ ਪ੍ਰਤੀ ਮਹੀਨਾ ਅਵਾਰਡਾਂ ਦੀ ਗਿਣਤੀ ਦੋ ਸੌ ਨੱਬੇ ਹੋ ਜਾਂਦੀ ਹੈ। ਪੈਟਰੋਲੀਅਮ ਉਤਪਾਦਾਂ ਅਤੇ ਸ਼ਰਾਬ ਦੇ ਨਾਲ B to B business to business ਲੈਣ ਦੇਣ ਲਈ ਵਿਕਰੀ ਦੇ ਬਿੱਲ ਸਕੀਮ ਦੇ ਵਿੱਚ ਹਿੱਸੇਦਾਰੀ ਦੇ ਯੋਗ ਨਹੀਂ ਹਨ। Bureau report, S M Z news.